ਹਾਂਜੀ, ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਨਵੀਂ ਵੀਡੀਓ, ਨਵੇਂ ਦਿਨ ਦੀ ਕਰਦੇ ਹਾਂ ਸ਼ੁਰੂਆਤ। ਸੋ ਅੱਜ ਦਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਸਾਰਿਆਂ ਲਈ ਪਹਿਲਾਂ ਸਾਰੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਵਾਲਾ ਬਟਨ ਦੱਬ ਦੇਣਾ ਤਾਂ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ ਤੁਸੀਂ ਦੇਖਦੇ ਰਹੋ। ਸੋ ਅੱਜ ਦੇ ਬਲੌਗ ਵਿੱਚ ਆਪਾਂ ਤੁਹਾਨੂੰ ਕਾਫੀ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ ਜਿਸ ਪਰ ਤਕਰੀਬਨ ਬਲੈਰੋ ਦਾ ਜੋ ਆਪਣਾ ਥਾਰ ਦਾ, ਸੌਰੀ ਥਾਰ ਦਾ ਜੋ ਆਪਾਂ ਨੇ ਕੰਮ ਕਰਵਾਇਆ ਸੀਗਾ, ਉਹ ਤੁਹਾਨੂੰ ਆਪਾਂ ਦਿਖਾਉਣਾ ਨਹੀਂ ਸੀ, ਦਿਖਾਇਆ ਨਹੀਂ ਸੀਗਾ। ਤੇ ਪਹਿਲਾਂ ਹੁਣ ਆਪਾਂ ਥਾਰ ਦੇਖਦੇ ਹਾਂ। ਉਸ ਤੋਂ ਬਾਅਦ ਜਿਹੜਾ ਬੱਚਿਆਂ ਵਾਸਤੇ ਆਪਾਂ ਗਿਫਟ ਲੈ ਕੇ ਆਏ ਸੀਗੇ, ਉਹ ਵੀ ਤੁਹਾਨੂੰ ਉਸ ਬਲੌਗ ਵਿੱਚ ਦਿਖਾਵਾਂਗੇ। ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਨੂੰ, ਸਾਡੇ ਬਲੌਗ ਨਾਲ ਬਣੇ ਰਹੋ। ਤੇ ਚਲੋ ਇਸ ਪਹਿਲਾਂ ਆਪਾਂ ਤੁਹਾਨੂੰ ਥਾਰ ਦਿਖਾਈਏ। ਹਾਂਜੀ, ਇਹ ਆਪਣੀ ਨਵੀਂ ਥਾਰ ਜੋ ਆਪਾਂ ਥਾਰ ਲੈ ਕੇ ਆਏ ਸੀਗੇ, ਤਕਰੀਬਨ ਤੁਹਾਨੂੰ ਪਤਾ ਹੀ ਹੈ, ਤੁਹਾਨੂੰ ਮੋਡੀਫਿਕੇਸ਼ਨ ਉਹਦੇ ਆਪਾਂ ਗੱਡੀ ਕਰਵਾ ਕੇ ਲੈ ਕੇ ਸੀਗੇ। ਆਹ ਗੱਡੀ ਦੇ ਵਿੱਚ ਪਵਾਏ ਨੇ ਆਪਾਂ ਲੋਏ ਤੇ ਤਕਰੀਬਨ ਲੋਏ ਪਵਾਤੇ ਸਾਰੇ। ਬਾਕੀ ਗੱਡੀ ਦੇ ਵਿੱਚ ਮੈਟ ਮੈਟ ਸੀਟ ਕਵਰ, ਆਹ ਸੀਟਾਂ ਪਾਈਆਂ, ਪਰ ਸੀਟਾਂ ਦੇ ਵਿੱਚ ਦੂਜੀਆਂ ਦੀਆਂ ਤਕਰੀਬਨ ਤੇ ਜੋ ਬਲੈਕ ਸੀਗੀਆਂ ਬਿਲਕੁਲ ਇਸ ਤਰ੍ਹਾਂ ਦੀਆਂ। ਤੇ ਆਹ ਚੀਜ਼ਾਂ ਆਪਾਂ ਨੂੰ ਆਈਆਂ ਨੇ ਜੋ ਗਿਫਟ ਆਏ ਸੀ ਕੰਪਨੀ ਵੱਲੋਂ, ਉਹਦੇ ਵਿੱਚ ਇੱਕ ਇਹ ਚੀਜ਼ ਆਈ ਸੀਗੀ, ਇੱਕ ਆਹ ਚੀਜ਼ ਆਈ ਸੀਗੀ ਤੇ ਆਹ ਉਹਨਾਂ ਨੇ ਗਿਫਟ ਆਪਦੇ ਵੱਲੋਂ ਜਿੱਥੋਂ ਆਪਾਂ ਮੋਡੀਫਿਕੇਸ਼ਨ ਕਰਾਈ ਹੈ ਉਹਨਾਂ ਨੇ ਦਿੱਤਾ ਸੀਗਾ। ਤੇ ਆਹ ਚੀਜ਼ ਉਹਨਾਂ ਨੇ ਦਿੱਤੀ ਹੈ ਕੰਮ ਮੋਡੀਫਿਕੇਸ਼ਨ ਵਾਲਿਆਂ ਨੇ ਗਿਫਟ ਵਜੋਂ। ਬਾਕੀ ਸੀਟਾਂ ਕਵਰ ਤੇ ਸਟੀਅਰਿੰਗ ਤੇ ਬਾਕੀ ਕੰਮ ਕਾਫੀ ਬਰੀਕੀ ਕੰਮ ਕਾਫੀ ਕਰਾਇਆ ਸੀ, ਜੋ ਹੁਣ ਆਪਾਂ ਤਕਰੀਬਨ ਆਪਾਂ ਨੂੰ ਦਿਖਾਈ ਨਹੀਂ ਦਿੰਦਾ। ਤੇ ਸੀਟਾਂ ਕਵਰ ਹੋ ਗਈਆਂ, ਆਹ ਸੀਟਾਂ ਹੋ ਗਈਆਂ, ਪਿਛਲੇ ਮੈਟ ਹੋ ਗਏ, ਪੈਰ ਕਵਰ ਹੋ ਗਏ, ਇਹ ਆਪਾਂ ਤੇ ਮੋਡੀਫਿਕੇਸ਼ਨ ਦੇ ਵਿੱਚ ਕਰਵਾ ਕੇ ਲੈ ਕੇ ਆਏ ਹਾਂ। ਤੇ ਥੋੜ੍ਹਾ ਜਿਹਾ ਕੰਮ ਹਜੇ ਫਿਰ ਆਪਣਾ ਰਹਿ ਗਿਆ, ਉਹ ਆਪਾਂ ਇੱਕ ਦੋ ਦਿਨਾਂ 'ਚ ਫੇਰ ਕਰਾਉਣਾ। ਤੇ ਗੱਡੀ ਆਪਾਂ ਤੇ ਮੋਡੀਫਿਕੇਸ਼ਨ ਆਪਾਂ ਕਰਵਾ ਕੇ ਲੈ ਕੇ ਆਏ ਸੀ, ਜਿਹੜੇ ਆਪਾਂ ਤੁਹਾਨੂੰ ਬਲੌਗ ਦੇ ਵਿੱਚ ਆਪਾਂ ਨੇ ਨਹੀਂ ਦਿਖਾਈ। ਸੋ ਹੁਣ ਆਪਾਂ ਤੁਹਾਨੂੰ ਗੱਡੀ ਦੇ ਵਿੱਚ ਦਿਖਾ ਰਿਹਾ। ਕੱਲ੍ਹ ਆਪਾਂ ਨੇ ਧਵਾਈ ਵੀ ਸੀਗੀ ਤੇ ਰਾਤ ਹਨੇਰੀ ਆਉਣ ਕਾਰਨ ਫੇਰ ਗੱਡੀ ਦਾ ਕਾਫੀ ਹੋ ਗਿਆ ਬੁਰਾ ਹਾਲ, ਗੱਡੀ ਸਾਰੀ ਲਿਬੜ ਗਈ ਦੁਬਾਰਾ। ਚਲੋ ਅੱਜ ਫੇਰ ਪਾਣੀ ਤੇ ਮਾਰ ਕੇ ਧੋ ਕੇ ਇਹਨੂੰ ਫੇਰ ਕਵਰ ਮੈਟ ਵਗੈਰਾ ਕਵਰ ਵਗੈਰਾ ਪਾਉਣੇ ਇਹਦੇ ਉੱਪਰ। ਤੇ ਇਹ ਆਪਣੀ ਹੈ ਜੀ ਥਾਰ।
ਦੇਖ ਅੰਬ ਦੇਖ ਹਨਾ।
ਰਿਪੇਅਰ ਕਰ ਦਾਂਗੇ ਆਪਾਂ। ਹਾਂ
ਹੁਣ ਕਰਦਾ ਮੂੰਹ ਰੱਖ ਕੇ।
ਨਾ,
ਹੋਰ ਬਾਈ ਠੀਕ ਹੈ? ਠੀਕ ਹੈ,
ਹੁਣ ਤਾਂ ਫੇਰ ਕਰ ਦਾਂਗੇ ਆਪਾਂ।
ਆ
ਹੋਰ ਠੀਕ ਹੈ।
ਗੱਡੀ ਆਪਣੀ ਸਾਈਡ ਤੇ ਰੱਖ ਲੈ, ਡਿਵਾਈਡਰ ਤੇ ਲਵੇ ਜੀ।
ਨਾ ਜਿਹੜਾ ਮੈਂਬਰ ਲੈ ਗਿਆ ਸੀ।
ਅੱਧਾ ਦਾ ਅਸਰ ਬਾਈ ਇਹਦਾ
ਕੰਨਾਂ ਦਾ ਤੋਈਆਂ ਖਰ ਤੋਈ ਮੈਂ
ਇਹ ਵਿੱਚੋਂ ਕਰਦਾ ਹੈ ਓਏ, ਅੰਦਰ ਬੈਠ ਕੇ ਵਾਈ ਵਾਈ ਕਰਦਾ ਹੈ।
ਹਾਂ ਆ ਇੱਧਰ ਲਾ ਓਏ।
ਇੱਧਰਲੇ ਤਾਂ ਲੰਗਰ ਨਹੀਂ ਛੱਡਦੇ, ਦੇਖ ਲੰਗਰ ਕੋਈ ਛੱਡਿਆ ਤਾਂ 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 ਜੂਸ ਵਾਲਾ ਨਹੀਂ ਛੱਡਿਆ ਗਾ, ਗਲ ਦੇ ਨਹੀਂ ਢੁੱਕ ਗਲਾਸ ਅੰਦਰ।
ਨਾ ਪਰ ਕੋਈ ਛੱਡਿਆ
ਚੱਲ ਵੀ ਠੰਡਾ ਹੋਇਆ, ਚਾਰ ਕਦਮ ਆਉਂਦੇ ਹੋਏ ਪਤਾ ਲੱਗਿਆ ਵੀ ਆਉਂਦੇ ਹੋਏ ਆਉਣਾ ਕਿਵੇਂ ਹੈ। ਲੱਖਾ ਕਹਿੰਦਾ ਹੈਲੋ, ਆਉਂਦੇ ਹੋਏ ਤਾਂ ਮਹਾ ਆ ਗਏ ਸੀ, ਪਰ ਜਾਂਦੇ ਹੋਏ ਪਤਾ ਲੱਗਦਾ ਵੀ ਕੋਈ ਹੈ ਹੀ ਨਹੀਂ।
ਹੁਣ ਮੈਨੂੰ ਫੋਨ ਕਰਿਆ ਮੈਂ ਕਿੱਥੇ ਆ ਮੇਰੇ ਸੁਣੀ ਨੇ ਹਜ਼ਾਰ ਦਾ ਫੋਨ ਕਰ ਲੈ ਨੂੰ, ਫੋਨ ਨਹੀਂ ਚੁੱਕਿਆ ਲੈ ਇਹਨੇ।
ਹੈ ਕਿਨੇ
ਉਦੋਂ ਕਾਹਨੂੰ, ਉਦੋਂ ਪਤਾ ਲੱਗਦਾ ਨਜ਼ਾਰਿਆਂ 'ਚ ਪਤਾ ਲੱਗਦਾ ਨਾ ਭਲਾ।
ਬਈ ਪਤਾ ਕੀ ਹੈ, ਜਾਂਦੇ ਉਹਦਾ ਜਾਂਦੇ ਤਾਂ ਲੰਗਰ ਦੇ ਸਾਰੇ ਸੰਗਤ ਦੇ ਸਾਰੇ ਤੁਰੇ ਗਏ, ਵਾਪਸ ਤਾਂ ਪਤਾ ਲੱਗਿਆ ਵੀ ਗੱਡੀ ਗੱਡੀ ਖੜੀ ਹੈ ਬਹੁਤ ਦੂਰ ਹੈ।
ਤੁਰੇ ਗਏ, ਬਹੁਤ ਦੂਰ ਆਈ ਨਹੀਂ।
ਫਿਰ ਮੈਨੂੰ ਕਿਹਾ
ਮਾਂ ਬਈ ਇਧਰੋਂ ਬਬਲੀ ਦਾ ਫੋਨ ਯਾਦ ਕਰਿਆ, ਬਬਲੀ ਦਾ ਫੋਨ ਆ ਗਿਆ, ਉਹ ਕਹਿੰਦਾ ਫੋਨ ਤਾਂ ਆ ਗਿਆ, ਚੱਕ ਲੈ।
ਹਾਂ ਮੈਂ
ਮੈਂ ਕੋਲ ਮੇਰੇ ਕੋਲ ਗੱਲ ਲੱਖੋ ਤੇ ਫਿਰ ਮੈਂ ਤੈਨੂੰ ਕਹਿੰਦਾ ਸੀ ਮੈਂ ਤਾਂ ਉੱਥੇ ਮਿਲੂੰਗਾ ਮੈਂ ਤੁਹਾਨੂੰ।
ਮੈਂ ਇਹਨੂੰ ਚਾਬੀ ਫੜਾਈ ਇਹਦੇ ਨੇ। ਮੈਂ ਬਬਲੀ ਨੂੰ ਐ ਕਰ, ਮੈਂ ਫੋਨ ਕਰਕੇ ਕਿਹਾ ਵੀ ਬਬਲੀ ਚਾਬੀ ਲੈ ਜਾ, ਸੀ ਉਰੇ ਆ, ਲੈ ਜਾ। ਉਹ ਤਾਂ ਨਹੀਂ ਆਉਂਦਾ ਹੈਗਾ, ਗੱਡੀ ਦੀ ਚਾਬੀ ਲੈ ਜਾ, ਚਾਬੀ ਲਈ
ਆਵਾਜ਼ ਕੱਟ ਮਿਊਟ ਕਰ ਦੀ ਇਹਨੂੰ ਜਦੋਂ ਵੀਡੀਓ ਬਣਾਏਗਾ, ਵੀਡੀਓ ਬਣਾਏਗਾ ਮਿਊਟ ਕਰ ਦੇ ਉਸ ਨੂੰ, ਹੱਸਦੇ ਹੱਸਦੇ ਨਹੀਂ ਆ।
ਹੈ ਕਿਉਂ ਆਈ ਹੈ ਡਰ ਕੇ ਪਰ ਦਾ?
ਐ ਵੀ
ਨਹੀਂ ਉਹ ਗੱਲ ਕਰਦਾ
ਨਾ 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 ਨਾ, ਕੁਛ ਨਹੀਂ ਹੁੰਦਾ, ਕੋਈ ਤੇ ਇਹ ਕੋਈ ਦਿੱਕਤ ਨਹੀਂ ਹੁੰਦੀ ਦੀ ਆਪਾਂ
ਆਪਣੇ ਫੋਲੋਵਰ ਘਟਦੇ ਨੇ ਹੈ, ਕੋਈ ਵਧੇ ਜਾਂਦਾ ਵੀ ਭਾਈ ਸਾਡੇ ਨਾਲ ਚੱਲ ਕੋਈ ਗੱਲ ਨਹੀਂ ਯਾਰ, ਗੱਲ ਤੇ ਬਾਬੇ।
ਉਹ ਬਾਈ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਇਸ ਬੰਦੇ ਦੀ, ਬਣਾਉਂਦਾ ਤਾਂ ਐਸੀ ਵੈਸੀ ਹੈ, ਦੇਖ ਲਿਆ ਕਰੋ, ਕੋਈ ਚੱਕਰ ਹੀ ਨਹੀਂ ਹੈਗਾ।
ਹਾਂ
ਹਾਂ
ਥੋੜੀ ਜਿਹੀ ਇਹਦੀ ਵੀ ਬੰਦੇ ਦੀ ਚੜਾਈ ਹੋ ਜੂਗੀ।
ਅੱਛਾ
ਬਾ ਕੰਮ ਹੋ ਹੀ ਜਾਣਾ ਹੈ, ਤੂੰ ਦੇਖਦਾ ਜਾ, ਜਦੋਂ ਅਗਰ ਆਪਣਾ ਨਵਾਂ ਬਲੌਗ ਆਊਗਾ ਆਉਣ ਵਾਲਾ ਸਮਾਂ,
ਹਾਂ ਠੀਕ ਹੈ,
ਉਹ ਚ ਕੰਮ ਹੋ ਗਿਆ
ਉਹ ਚ ਹੋ ਗਿਆ ਕੰਮ।
ਬਾ ਆਉਣ ਵਾਲੇ ਟਾਈਮ 'ਚ ਇਹਨੂੰ ਉਹ ਸੰਭਾਲ ਦੇਣੀ ਆ ਕੀ ਨਾਲ ਡੈਰੀ ਡੈਰੀ ਡੈਰੀ
ਹਾਂ, ਲਾਲ ਡੈਰੀ, ਦੁੱਧ ਡੈਰੀ, ਲਾਲ ਡੈਰੀ, ਪਾਸਪੋਰਟ ਤੇ ਲਿਖ
ਦਾ ਦੁੱਧ ਡਰੀ
ਡੈਰੀ ਵੀ ਕਈ ਤਰ੍ਹਾਂ ਦੀ
ਦਿਆ ਕਰੀ।
ਹੈ,
ਡੈਰੀ ਸੰਭਾਲ ਦੇਣੀ ਇਹਨੂੰ ਯਾਰ,
ਦੁੱਧ ਵਾਲੀ।
ਜਿਆਦੇ ਜਿਆਦੇ ਵੀ ਨਹੀਂ ਬਣਾਉਣਾ ਚਾਹੀਦਾ ਬਲੌਗ, ਕਈ ਵਾਰੀ ਨਾ ਯਾਦਾਂ ਸਾਡੀਆਂ ਆਖਰੀ ਹੋ ਜਾਂਦੀਆਂ ਨੇ, ਬਸ ਬਲੌਗ ਇੰਨੀ ਬਹੁਤ ਆ, ਬੰਦ ਕਰ ਦੇ।
ਜਿਹੜੀ ਮਰਜ਼ੀ ਲਾ ਲੈ। ਆਹ ਕਦੇ ਵੀਡੀਓ 'ਚ ਭੈਣਾਂ ਕਹਿੰਦੇ ਨੇ ਲਾਸਟ ਵਾਰੀ ਵੀਡੀਓ ਬਣਾਈ ਹੋਈ ਸੀ,
ਅਬਾ ਠੀਕ ਆ ਯਾਰ, ਯਾਦਾਂ ਰਹਿ ਜਾਂਦੀਆਂ ਨੇ ਆਪਣੀਆਂ ਵੀ ਹਾਂ
ਵਹਿਮ ਹੋ ਜਾਂਦੀ ਹੁੰਦੀ ਕਈ ਵਾਰੀ ਬਾਅਦ 'ਚ
ਯਾਦਾਂ ਰਹਿ ਜਾਂਦੇ ਨੇ
ਹਾਂ ਨਾ ਜ਼ਿਆਦਾ ਠੀਕ ਨੇ ਫਿਰ ਯਾਰ, ਕੋਈ ਗੱਲ ਨਹੀਂ।
ਸਹੀ ਗੱਲ ਹੈ।
ਹੈ ਵੀ ਮਰਨ ਤੋਂ ਪਹਿਲਾਂ ਵੀਡੀਓ ਬਣਾਈ ਸੀ, ਦੇਖ ਲਿਆ
ਹੁਣ ਤੂੰ ਨਾ ਆਪਾਂ ਅੱਜ ਅੱਜ ਚਾਰ ਪੰਜ ਇਕੱਠੇ ਹੋ ਰਹੇ ਆ, ਕਿ ਦੁਬਾਰਾ ਕਦੇ ਇਕੱਠਾ ਹੋਣਾ ਆਪਾਂ ਨੇ, ਕੋਈ ਪਤਾ
ਇਹ ਨਾ
ਨਾ ਨਾ
ਨਹੀਂ ਦਾ।
ਇਹ ਨਾ ਆਪਣੇ ਦਾਣਾ ਪਾਣੀ ਲਿਖਿਆ ਤੇ ਕਿਸੇ ਦੇ ਜਲ ਜੀਰਾ ਲਿਖਿਆ ਤੇ ਕਿਸੇ ਨੇ
ਹੈ ਓਏ
ਹਾਂ
ਕੁਛ ਲਿਖਿਆ ਤੇ ਕਿਸੇ ਨੇ ਕੁਛ ਲਿਖਿਆ, ਇਹਨਾਂ ਨੇ ਕੁਛ ਨਹੀਂ ਲਿਖਿਆ ਤੇ ਨਾਲ ਝੂਠੀ ਲੈ ਕੇ ਲਿਖਿਆ ਸੀ।
ਮੈਂ ਤਾਂ ਉਹ ਬੈਠ ਗਿਆ ਸੀ, ਅਸੀਂ ਗਏ ਨਹੀਂ ਹੈਗਾ।
ਅਸੀਂ ਆ ਗਏ, ਇਹਨਾਂ ਨੂੰ ਕਿਹਾ ਬਈ ਦੇਖ
ਹੈ
ਗਾਹਾਂ ਨਹੀਂ ਗਏ,
ਮੌਕਾ ਦੇਖ ਸਭ ਨੂੰ ਦਿੱਤਾ ਗਿਆ ਤੇ ਕਿਸੇ ਨੂੰ ਕੋਈ ਨਾਰਾਜ਼ਗੀ ਨਹੀਂ ਸੀ ਵੀ
ਹਾਂ
ਲੱਖੂ ਦਾ ਥੱਕਿਆ ਪਿਆ ਸੀ ਵਿਚਾਰਾ।
ਆਓ ਜੀ ਆਇਆਂ ਨੂੰ। ਹੈ
ਹਾਂ ਨਾ ਵੀ।
ਮੈਨੂੰ ਪਤਾ ਮਹਾ ਆਉਣਗੇ ਤਾਂ ਉਰੇ ਕੀ ਕਰਾਂ ਯਾਰ, ਅੱਗੇ ਗੇੜ ਦੇ ਕੇ ਅਸੀਂ ਤਾਂ
ਅਸੀਂ ਮੁੜਦੇ, ਅਸੀਂ ਆਏ ਆ ਮੁੜ ਕੇ ਉਥੋਂ ਨਹੀਂ।
ਓਏ ਓਏ ਮੁੰਡਿਆ, ਇਹਨੇ ਕਾਗਜ਼ ਚੈੱਕ ਕਰ ਪਤਾ ਰਾਤ ਨੂੰ ਆ ਕੀ ਕਰਨ ਲੱਗ ਰਿਹਾ ਉਰੇ?
ਤਾਂ ਮਰ ਲੜੇ ਮਾਂ ਉਧਰ ਕਰਦੇ ਕੀ ਗੱਲ ਹੋਏ ਬਈ ਇਹਨਾਂ ਸਾਹਮਣੇ ਡਿੱਗੇਗਾ।
ਓਏ ਹੈ
ਇਹ ਖੰਨੇ ਵਾਲੇ ਦੁਕਾਨ ਦੇ
ਹਾਂਜੀ, ਤੁਸੀਂ ਕੌਣ ਆ?
ਆ ਕਾਗਜ਼ ਚੈੱਕ ਕਰਾਉਣੇ ਤੇ ਮੈਂ
ਲਖਵਿੰਦਰ ਸਿੰਘ
ਪੈਗ ਲਾ ਕੇ ਕਰਾਂਗੇ।
ਆ ਕਾਗਜ਼ ਚੈੱਕ ਕਰ ਇਹਨਾਂ ਦੇ। ਹੈ
ਲਿਆਓ ਜੀ, ਠੰਡਾ ਪਿਆਓ, ਫਿਰ ਕਾਗਜ਼ ਚੈੱਕ ਕਰਾਵਾਂਗੇ।
ਸਾਲ ਲੱਗਣੇ ਆ ਫਲੇਵਰ ਆ ਗਏ।
ਹੈਂ,
ਕਹਿੰਦਾ ਠੰਡਾ ਪਿਆਓ, ਫਿਰ ਚੈੱਕ ਕਰਾਵਾਂਗੇ।
ਦੇਖ ਲਓ ਨਾਕਾ ਦੇ ਲੈ ਕੇ ਆਏ ਤੁਹਾਨੂੰ, ਕਾਗਜ਼ ਠੰਡੇ ਪਿਆ ਪਿਆ ਕਾਗਜ਼ ਚੈੱਕ ਹੁੰਦੇ ਨੇ।
ਸਹੀ ਗੱਲ ਹੈ।
ਕਿ ਤੁਸੀਂ ਝੂਠ ਕੇ ਬੋਲਦੇ ਸੀ ਵੀ ਅਸੀਂ ਕਿ ਉੱਥੇ ਪਹੁੰਚ ਗਏ ਘੱਗਰੇ ਪੁਲ ਤੇ।
ਕੀ ਕਹਿੰਦਾ ਜਗਦਾ ਘੱਗਰੇ ਪਰ ਕਹਿੰਦਾ
ਮੁੜੇ ਅਸੀਂ, ਮੁੜੇ ਅਸੀਂ, ਮੁੜੇ ਆਏ।
ਚੱਕੋ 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 ਮੁੜੇ ਦੱਸਦਾ।
ਤੁਸੀਂ ਕਹਿੰਦਾ ਵੀ ਉੱਥੇ ਆ ਜਾਓ ਪੁਲ ਤੇ, ਜਿਹੜਾ ਵੱਡੇ ਹੋਇਆ ਪੁਲ ਉੱਤੇ, ਉੱਤੇ ਆਓ।
ਹੈਂ ਹਾਂ।
ਅਸੀਂ ਫਿਰ ਮੁੜੇ ਆਏ ਵੀ ਆਪਾਂ ਚੱਲ ਪਹੁੰਚ ਗਈ, ਕਰ ਲੈਂਦੇ ਆ ਸੈਟਿੰਗ ਜਿਹੜਾ ਕੁਝ ਕਰਨਾ।
ਤਾਂ ਪੀ ਲਓ, ਪੀ ਲਓ।
ਧੋ ਕੇ ਲਿਆ ਗਲਾਸ ਬਈ?
ਨਾ ਬਾਈ, ਫੜਾ ਦੇ ਰਾ।
ਨਾ ਬਨੇ।
ਚੱਲ ਮੈਂ ਪੀ ਲੈਣਾ ਮੈਂ। ਠੰਡਾ ਓਏ, ਠੰਡਾ, ਨੂਨ ਨਹੀਂ ਹੈਗਾ, ਨੂਨ ਨਹੀਂ ਹੈਗਾ।
ਹੈਂ, ਫੇ ਉਹਨੇ ਸਕੰਜਵੀ ਬਣਾ ਕੇ ਤੈਨੂੰ।
ਇਹ ਤੂੰ ਬੋਲ ਮਹਿੰਗੀ ਦੇ ਬਈ।
ਬਈ ਮੈਂ ਤਾਂ ਦੂਜੇ ਤੌਰ ਤੇ ਬਣਾ।
ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਬਲੌਗ। ਅੱਜ ਦੀ ਵੀਡੀਓ ਨੂੰ ਆਪਾਂ ਤਕਰੀਬਨ ਇੱਥੇ ਹੀ ਬੰਦ ਕਰਦੇ ਹਾਂ। ਸੋ ਅੱਜ ਦਾ ਬਲੌਗ ਆਪਾਂ ਤੁਸੀਂ ਸਾਰੇ ਸਭ ਦੇਖੀ ਹੈ। ਬਲੌਗ ਨਵੇਂ ਨਵੇਂ ਬਲੌਗ ਦੇਖਣ ਲਈ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਹੈ ਤੇ ਨਵੀਂ ਨਵੀਂ ਵੀਡੀਓ ਤੁਸੀਂ ਇਸ ਚੈਨਲ ਤੇ ਇਸ ਦੇਖਦੇ ਰਹੋ ਤੇ ਪਿਆਰ ਦਿੰਦੇ ਰਹੋ। ਤੇ ਜਲਦ ਮਿਲਦੇ ਹਾਂ ਨਵੀਂ ਵੀਡੀਓ, ਨਵਾਂ ਬਲੌਗ ਰੱਖ। ਰੱਖੋ ਆਪਣਾ ਖਿਆਲ। ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।